ਆ ਜਾਂਦਾ ਵੀ ਮਿੱਤਰੋ, ਪਿਛਲੇ ਲਗਾਤਾਰ ਮੇਲਿਆਂ ਦਾ ਜੇਤੂ ਗੁੱਜਰਵਾਲ। ਗੱਡੀ ਟਰੈਕ ਤੇ ਬਈ। ਵਹਿਮ ਦਾ ਇਲਾਜ ਪੀਜੀਆਈ ਵੀ ਨਹੀਂ ਹੁੰਦਾ। ਕੱਢਾਂਗੇ ਜ਼ਰੂਰ ਜਿਹਨੇ ਪਾਲ ਰੱਖਿਆ, ਕੱਢਾਂਗੇ ਜ਼ਰੂਰ ਜਿਹਨੇ ਪਾਲ ਰੱਖਿਆ। ਕਹਿੰਦਾ ਜੁੱਤੀ ਥੱਲੇ ਰੱਖੇ ਹੋਏ ਨੇ ਬੈਰੀ ਜੱਟ ਨੇ, ਨਖਰੋ ਨੂੰ ਪੂਰੇ ਲਾਡਾਂ ਨਾਲ ਰੱਖਿਆ। ਵਹਿਮ ਦਾ ਇਲਾਜ ਪੀਜੀਆਈ ਵੀ ਨਹੀਂ ਹੁੰਦਾ, ਕੱਢਾਂਗੇ ਜ਼ਰੂਰ ਜਿਹਨੇ ਪਾਲ ਰੱਖਿਆ। ਸਮਾਂ ਹੈਗਾ ਜੀ ਪੂਰੇ 22 ਸੈਕਿੰਡ। ਗੱਡੀ ਭੱਜ ਗਈ ਬਾਜ ਗਰੁੱਪ ਜਗਤਪੁਰ, ਪੀਜੇ ਸ਼ੇਰਗਿੱਲ, ਰਾਜੂ ਸਰਹਾਲਾ, ਮੇਜਰ ਸਿੰਘ ਬਿਹਾਲਾ, ਫੌਜੀ ਨਾਗਰਾ, ਡੀਸੀ ਨਾਗਰਾ, ਪਾਲਾ ਘੁਲਾਲ। ਸੋ ਕਈ ਖੇਡ ਮੇਲਿਆਂ ਦਾ।